ਦੇਸ਼ ਭਰ ਦੇ ਵਿੱਚ ਮਾਨਸੂਨ ਸ਼ੁਰੂ ਹੋ ਗਈ ਹੈ ਤੇ ਇਸੇ ਦੇ ਚੱਲਦੇ ਕਈ ਜਗ੍ਹਾ ਤੇ ਤੇਜ਼ ਮੀਂਹ ਦਾ ਕਹਿਰ ਵੀ ਦੇਖਣ ਨੂੰ ਮਿਲਿਆ ਹੈ। ਕਈ ਜਗ੍ਹਾ ਤੇ ਹੜ੍ਹ ਵਰਗੇ ਹਾਲਾਤ ਬਣ ਗਏ ਨੇ ਤੇ ਕਈ ਜਗ੍ਹਾ ਤੇ ਹੜ੍ਹ ਜਿਹੜਾ ਉਹ ਵੀ ਆ ਚੁੱਕਾ ਹੈ। ਤੇ ਉੱਥੇ ਹੀ ਇੱਕ ਵੀਡੀਓ ਜਿਹੜੀ ਉਹ ਵੀ ਸਾਹਮਣੇ ਆਈ ਹੈ, ਜਿਹੜੀ ਅਸੀਂ ਤੁਹਾਨੂੰ ਦਿਖਾ ਦਿੰਦੇ ਹਾਂ। ਗੁਜਰਾਤ ਤੋਂ ਇੱਕ ਵੀਡੀਓ ਸਾਹਮਣੇ ਆਈ ਹੈ, ਗੁਜਰਾਤ ਦੇ ਸਾਬਰਕਾਂਠਾ ਦੇ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੇ ਯਤਨਾਂ ਨਾਲ ਕਿਸਾਨਾਂ ਨੂੰ ਨਹਿਰਾਂ ਦੀਆਂ ਟੇਲਾਂ ਤੱਕ ਸਿੰਚਾਈ ਲਈ ਪਾਣੀ ਮੁਹੱਈਆ ਹੋ ਰਿਹਾ ਹੈ। ਫਸਲਾਂ ਦੀ ਸਿੰਚਾਈ ਲਈ 14,103 ਖਾਲਾਂ ਨਾਲ ਟੇਲਾਂ ਤੱਕ ਨਹਿਰੀ ਪਾਣੀ ਪਹੁੰਚਿਆ। ਪੰਜਾਬ ਸਰਕਾਰ ਦੇ ਇਸ ਉਪਰਾਲੇ ਨਾਲ ਨਾ ਸਿਰਫ ਕਿਸਾਨਾਂ ਨੂੰ ਫਾਇਦਾ ਹੋ ਰਿਹਾ ਹੈ, ਬਲਕਿ ਇਸ ਦੇ ਨਾਲ ਧਰਤੀ ਹੇਠਲੇ ਪਾਣੀ ਦੀ ਵੀ ਬਚਤ ਹੋ ਰਹੀ ਹੈ।
ਮੇਰਾ ਨਾਮ ਗੁਰਮੀਤ ਸਿੰਘ ਹੈ ਜੀ। ਸਾਡਾ ਪਿੰਡ ਸ਼ਮਸ਼ਪੁਰ ਸਿੰਘ ਹੈ ਜੀ, ਤਹਿਸੀਲ ਖਮਾਣੋ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਜੀ। 20 ਸਾਲ ਬਾਅਦ ਸਾਡੇ ਖੇਤਾਂ 'ਚ ਪਾਣੀ ਆਇਆ ਜੀ। ਬਈ ਭਗਵੰਤ ਮਾਨ ਸਾਹਿਬ ਨੇ ਜਿਹੜੀ ਪੱਕੀ ਪਾਈਪਲਾਈਨ ਬਣਾਈ ਹੈ, ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਸਾਡੇ ਤਾਂ ਵੀ ਪਾਣੀ ਆਉਂਦਾ ਨਹੀਂ ਸੀ ਜੀ, ਇਸ ਵਾਰ ਆਇਆ ਜੀ।
ਮੇਰਾ ਨਾਮ ਕੇਸਰ ਸਿੰਘ ਹੈ।
ਸਾਰੀਆਂ ਸਰਕਾਰਾਂ ਤੋਂ ਵਧੀਆ ਉਪਰਾਲਾ, ਮੁੱਖ ਮੰਤਰੀ ਬਹੁਤ ਵਧੀਆ। ਅਸੀਂ ਤਾਂ ਇਹ ਕਹਾਂਗੇ ਵੀ।
ਮੇਰਾ ਨਾਮ ਗੁਰਮਿੰਦਰ ਸਿੰਘ। ਤੁਸੀਂ ਦੇਖ ਸਕਦੇ ਹੋ ਵੀ ਪਿੱਛੇ ਵੀ ਪਾਣੀ ਚੱਲ ਰਿਹਾ, ਇੱਧਰ ਸੂਆ ਆ, ਇੱਧਰੋਂ ਵੀ ਪਾਣੀ ਆ ਰਿਹਾ ਆ। ਅਸੀਂ ਮਾਨ ਸਰਕਾਰ ਦੇ ਸਾਰੇ ਨਗਰ ਵੱਲੋਂ, ਸਾਰੇ ਇਲਾਕੇ ਵੱਲੋਂ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਡੇ ਖੇਤਾਂ ਤੱਕ ਨਹਿਰੀ ਪਾਣੀ ਪਹੁੰਚਿਆ ਹੈ।
ਹਮੀਰਗੜ੍ਹ ਦੇ ਅੰਡਰਬ੍ਰਿਜ ਦੀ ਇਹ ਵੀਡੀਓ ਹੈ, ਜਿੱਥੇ ਕਿ ਤੇਜ਼ ਮੀਂਹ ਦੇ ਪਾਣੀ ਦੇ ਨਾਲ ਅੰਡਰਬ੍ਰਿਜ ਜਿਹੜਾ ਪੂਰੀ ਤਰ੍ਹਾਂ ਭਰ ਚੁੱਕਿਆ ਹੈ ਤੇ ਉੱਥੇ ਇੱਕ ਬੱਸ ਜਿਹੜੀ ਆ ਬੁਰੀ ਤਰ੍ਹਾਂ ਫਸ ਜਾਂਦੀ ਆ, ਜਿੱਥੇ ਵਿੱਚ ਇੱਕ ਮਹਿਲਾ ਤੇ ਇੱਕ ਵਿਅਕਤੀ ਜਿਹੜੇ ਬੱਸ ਦੀ ਛੱਤ ਤੇ ਆ ਜਾਂਦੇ ਨੇ ਤੇ ਜਿਹੜੇ ਉੱਥੇ ਦੇ ਵਸਨੀਕ ਹੁੰਦੇ ਨੇ, ਇਲਾਕੇ ਦੇ ਆਸੇ-ਪਾਸੇ ਦੇ ਲੋਕਾਂ ਦੇ ਵੱਲੋਂ ਇਹਨਾਂ ਨੂੰ ਬਚਾਇਆ ਗਿਆ, ਰੱਸੀ ਦੇ ਨਾਲ ਖਿੱਚਿਆ ਗਿਆ ਤਾਂ ਇਹਨਾਂ ਦੀ ਜਾ ਕੇ ਜਾਨ ਬਚਾਈ ਗਈ ਹੈ। ਬੱਸ ਦੇ ਵਿੱਚ ਸਵਾਰ ਸੀ ਤੇ ਹੋਰ ਸਵਾਰੀਆਂ ਨੂੰ ਵੀ ਬਚਾਇਆ ਗਿਆ ਹੈ। ਅੰਡਰ ਬ੍ਰਿਜ ਦੇ ਵਿੱਚ ਪਾਣੀ ਪੂਰੀ ਤਰ੍ਹਾਂ ਭਰ ਚੁੱਕਿਆ ਸੀ, ਜਿਸ ਤੋਂ ਬਾਅਦ ਕਿ ਉੱਥੇ ਦੇ ਲੋਕਾਂ ਦੇ ਵੱਲੋਂ, ਆਸੇ-ਪਾਸੇ ਦੇ ਜਿਹੜੇ ਲੋਕ ਸੀ, ਉੱਥੇ ਦੇ ਰਹਿਣ ਵਾਲੇ ਲੋਕਾਂ ਦੇ ਵੱਲੋਂ ਇਹਨਾਂ ਦੋਨਾਂ ਨੂੰ ਜਿਹੜੇ ਕਿ ਅੰਡਰ ਬ੍ਰਿਜ ਦੇ ਵਿੱਚ ਬੱਸ ਦੇ ਵਿੱਚ ਫਸ ਚੁੱਕੇ ਸੀ, ਬੱਸ ਦੀ ਛੱਤ ਤੇ ਆਏ ਇੱਕ ਮਹਿਲਾ ਤੇ ਇੱਕ ਵਿਅਕਤੀ ਜੋ ਕਿ ਇੱਕ ਛੱਤ ਤੇ ਆ ਗਏ ਨੇ, ਬੱਸ ਦੀ ਛੱਤ ਤੇ ਚੜੇ ਹੋਏ ਨੇ ਤੇ ਉਹਨਾਂ ਨੂੰ ਇਹਨਾਂ ਲੋਕਾਂ ਦੇ ਵੱਲੋਂ ਰੱਸੀ ਦੇ ਨਾਲ ਖਿੱਚ ਕੇ ਇਹਨਾਂ ਦੀ ਜਾਨ ਜਿਹੜੀ ਆ ਉਹ ਬਚਾਈ ਗਈ ਹੈ। ਦੱਸਦੇ ਕਿ ਉੱਥੇ ਦੇ ਲੋਕਾਂ ਦੇ ਵੱਲੋਂ ਇਹਨਾਂ ਦੀ ਮਦਦ ਕੀਤੀ ਗਈ ਹੈ। ਗੁਜਰਾਤ ਦੇ ਨਾਲ ਨਾਲ ਰਾਜਸਥਾਨ ਦੇ ਵਿੱਚ ਵੀ ਤੇਜ਼ ਬਾਰਿਸ਼ ਜਿਹੜੀ ਆ ਉਹ ਹੋ ਰਹੀ ਹੈ, ਜਿਸ ਕਾਰਨ ਜਿਹੜੀ ਆ ਨਦੀਆਂ ਤਲਾਬ ਜਿਹੜੇ ਨੇ ਉਹ ਪੂਰੀ ਤਰ੍ਹਾਂ ਪਾਣੀ ਨਾਲ ਭਰ ਚੁੱਕੇ ਨੇ। ਪਾਣੀ ਲੋਕਾਂ ਦੇ ਘਰਾਂ ਤੱਕ ਪਹੁੰਚ ਗਿਆ। ਲੋਕ ਲੋਕਾਂ ਨੂੰ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਦੱਸ ਦਈਏ ਕਿ ਗੁਜਰਾਤ ਦੇ ਵਿੱਚ ਲਗਾਤਾਰ ਹੋ ਰਹੀ ਬਾਰਿਸ਼ ਜਿਹੜੀ ਉਸ ਦਾ ਕਹਿਰ ਜਾਰੀ ਹੈ। ਲਗਾਤਾਰ ਹੋ ਰਹੀ ਬਾਰਿਸ਼ ਜਿਹੜੀ ਹੈ ਆਫਤ ਬਣ ਚੁੱਕੀ ਹੈ ਤੇ ਇਸ ਦੇ ਨਾਲ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਵੀ ਕਰਨਾ ਪੈ ਰਿਹਾ। ਇਸ ਤੋਂ ਪਹਿਲਾਂ ਵੀ ਤੁਹਾਨੂੰ ਗੁਜਰਾਤ ਦੀਆਂ ਵੀਡੀਓ ਦਿਖਾਈਆਂ ਸੀਗੀਆਂ ਕਿ ਜਿੱਥੇ ਕਿ ਜਿਹੜੇ ਇਲਾਕਿਆਂ ਦੇ ਵਿੱਚ ਹੜ੍ਹ ਵਰਗੇ ਹਾਲਾਤ ਬਣੇ ਹੋਏ ਨੇ ਤੇ ਕਈ ਇਲਾਕਿਆਂ 'ਚ ਹੜ੍ਹ ਵੀ ਆ ਚੁੱਕਿਆ ਤੇ ਪ੍ਰਸ਼ਾਸਨ ਦੇ ਵੱਲੋਂ ਇਹਨਾਂ ਨੂੰ ਰੈਸਕਿਊ ਕਰਕੇ ਜਿਹੜੇ ਲੋਕ ਉੱਥੇ ਫਸੇ ਹੋਏ ਸੀ ਉਹਨਾਂ ਨੂੰ ਰੈਸਕਿਊ ਕਰਕੇ ਉਹਨਾਂ ਦੀ ਜਾਨ ਵੀ ਬਚਾਈ ਗਈ ਹੈ ਤੇ ਬਾਕੀ ਲੋਕਾਂ ਨੂੰ ਸੁਰੱਖਿਅਤ ਜਗ੍ਹਾ ਤੇ ਪਹੁੰਚਾਇਆ ਗਿਆ। ਉੱਥੇ ਹੀ ਗੁਜਰਾਤ ਤੋਂ ਇੱਕ ਵੀਡੀਓ ਜਿਹੜੀ ਆ ਹੋਰ ਸਾਹਮਣੇ ਆਈ ਹੈ, ਜਿਹੜੀ ਕਿ ਅੰਡਰ ਬ੍ਰਿਜ ਦੇ ਵਿੱਚ ਇੱਕ ਬੱਸ ਜਿਹੜੀ ਆ ਉਹ ਪੂਰੀ ਤਰ੍ਹਾਂ ਫਸ ਚੁੱਕੀ ਆ। ਗੁਜਰਾਤ ਦੇ ਸਾਬਰਕਾਂਠਾ ਦੇ ਹਮੀਰਗੜ੍ਹ ਦੇ ਅੰਡਰ ਬ੍ਰਿਜ ਦੀ ਇਹ ਤਸਵੀਰ ਆ, ਜਿੱਥੇ ਕਿ ਲੋਕ ਬੁਰੀ ਤਰ੍ਹਾਂ ਫਸ ਚੁੱਕੇ ਨੇ। ਇੱਕ ਬੱਸ ਜਿਹੜੀ ਆ ਉਹ ਜਾ ਰਹੀ ਸੀ ਤੋਂ ਅੰਡਰ ਬ੍ਰਿਜ ਦੇ ਵਿੱਚ ਪੂਰਾ ਪਾਣੀ ਭਰੇ ਹੋਣ ਦੇ ਨਾਲ ਬੁਰੀ ਤਰ੍ਹਾਂ ਫਸ ਗਈ, ਜਿੱਥੇ ਕਿ ਲੋਕ ਜਿਹੜੇ ਸੀ ਉਹ ਬੱਸ ਦੇ ਉੱਪਰ ਆ ਗਏ। ਇੱਕ ਮਹਿਲਾ ਤੇ ਵਿਅਕਤੀ ਨੂੰ ਰੱਸੀ ਦੇ ਨਾਲ ਖਿੱਚ ਕੇ ਉਹਨਾਂ ਦੀ ਜਾਨ ਜਿਹੜੀ ਆ ਬਚਾਈ ਗਈ ਆ। ਉੱਥੇ ਦੇ ਵਸਨੀਕਾਂ ਦੇ ਵੱਲੋਂ ਇਹਨਾਂ ਦੀ ਪੂਰੀ ਮਦਦ ਕੀਤੀ ਗਈ ਤੇ ਇਹਨਾਂ ਦੀ ਜਾਨ ਜਿਹੜੀ ਬਚਾਈ ਗਈ, ਇਹਨਾਂ ਨੂੰ ਉਸ ਬੱਸ ਤੋਂ ਬਾਹਰ ਕੱਢਿਆ ਗਿਆ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।